ਸੰਗਰੂਰ ਵਿੱਚ ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਵਿਧਾਨ ਸਭਾ ਹਲਕਾ ਸੁਨਾਮ ਵਿੱਚ ਪੈਂਦੇ ਸੰਗਰੂਰ ਦੇ ਲੌਂਗੋਵਾਲ ਤੋਂ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਤੇ ਉਹਨਾਂ ਦਾ ਪਰਿਵਾਰ ਸਮਰਥਕਾਂ ਨਾਲ ਅਕਾਲੀ ਦਲ ਵਿੱਚ ਸ਼ਾਮਲ ਹੋਇਆ। ਸੁਖਬੀਰ ਬਾਦਲ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਦਲ ਵਿੱਚ ਸ਼ਾਮਲ ਹੋਵੇਗੀ। ਕਰਮ ਸਿੰਘ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਹਨ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੋਏ ਅਕਾਲੀ ਦਲ ਵਿੱਚ ਸ਼ਾਮਲ ਅਤੇ ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਉਹਨਾਂ ਕਿਹਾ ਕਿ ਲੋਕ ਸਮਝ ਚੁੱਕੇ ਹਨ ਕਿ ਜਿਸ ਪਾਰਟੀ ਦੇ ਰਾਜ ਵਿੱਚ ਪੰਜਾਬ ਬਣਿਆ, ਉਸ ਪਾਰਟੀ ਦਾ ਰਾਜ ਯਾਦ ਕਰ ਰਹੇ ਹਨ। ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਆਮ ਆਦਮੀ ਪਾਰਟੀ ਦੇ ਲੌਂਗੋਵਾਲ ਦੇ ਮੌਜੂਦਾ ਪ੍ਰਧਾਨ ਦਾ ਕਹਿਣਾ ਹੈ ਕਿ 2012 ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਪਰ ਹੁਣ ਕੁਝ ਨਾਰਾਜ਼ਗੀਆਂ ਦੇ ਇਸ ਚੱਲਦੇ ਹੋਏ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਸੁਖਬੀਰ ਬਾਦਲ ਨੇ ਕੀ ਕਿਹਾ, ਜਰਾ ਸੁਣੋ।
ਆ ਜਿਹੜਾ ਗੜ੍ਹ ਹੁੰਦਾ ਸੀ ਆਮ ਆਦਮੀ ਪਾਰਟੀ, ਜੇ ਗੜ੍ਹ ਹੀ ਹਿੱਲ ਗਿਆ, ਨੀਹਾਂ ਹਿੱਲ ਗਈਆਂ ਤਾਂ ਬਚਣਾ ਕੀ ਹੈ? ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਇਹਨਾਂ ਦੀ ਲੀਡਰਸ਼ਿਪ ਅਕਾਲੀ ਦਲ ਸ਼ਾਮਲ ਹੋਈ ਸੀ ਜੀ, ਕਿਉਂਕਿ ਸਾਰਿਆਂ ਦੇ ਮਨ 'ਚ, ਪੰਜਾਬ ਦੇ ਲੋਕਾਂ ਦੇ ਮਨ 'ਚ ਇੱਕੋ ਹੀ ਗੱਲ ਹੈ, ਪੰਜਾਬ ਨੂੰ ਬਚਾ ਲਈਏ। ਤੇ ਪੰਜਾਬ ਨੂੰ ਇਕੱਲੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਪੰਜਾਬ ਦੇ ਲੋਕਾਂ ਦੀ ਪਾਰਟੀ, ਖਾਲਸਾ ਪੰਥ ਦੀ ਜਥੇਬੰਦੀ ਉਹੀ ਬਚਾ ਸਕਦੀ ਹੈ, ਕਿਉਂਕਿ ਜਿਸ ਦੇ ਰਾਜ ਵਿੱਚ ਪੰਜਾਬ ਬਣਿਆ, ਉਹ ਰਾਜ ਫਿਰ ਤੋਂ ਯਾਦ ਕਰਨ ਲੱਗੇ ਲੋਕ।
ਪਰਮਿੰਦਰ ਕੌਰ।
ਕਿਹੜੀ ਪਾਰਟੀ 'ਚ ਸੀ ਪਹਿਲਾਂ?
ਇਸ ਤੋਂ ਪਹਿਲਾਂ ਅਸੀਂ ਆਮ ਆਦਮੀ ਪਾਰਟੀ ਸੀ।
ਕੀ ਕਾਰਨ ਹੋਏ ਕਿ ਤੁਹਾਨੂੰ ਛੱਡਣੀ ਪਈ?
ਕੁਛ ਗੁੱਸੇ ਗਿਲੇ ਜਿਹੇ ਹੋ ਗਏ ਸੀ ਮਨ 'ਚ, ਕੁਛ ਹੁਣ ਜੋ ਵਾਰਡਬੰਦੀ ਹੋਈ ਸੀ, ਉਹਨਾਂ ਨੇ ਮੈਨੂੰ ਪੁੱਛਿਆ ਵੀ ਨਹੀਂ, ਐਜ ਏ ਪ੍ਰਧਾਨ ਹੋਣ ਦੇ ਨਾਤੇ ਮੇਰਾ ਵਾਰਡ ਐਸਸੀ ਕਰਤਾ।
ਅੱਛਾ ਜੀ।
ਤੇ ਸੋ ਇਸ ਗੱਲ ਦਾ ਮੇਰੇ ਮਨ ਨੂੰ ਬਹੁਤ, ਸਾਡੇ ਪਰਿਵਾਰ ਨੂੰ ਠੇਸ ਪਹੁੰਚੀ। ਅਸੀਂ 2012 ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਾਂ, ਬਹੁਤ ਪੁਰਾਣੇ ਵਰਕਰ ਹਾਂ ਅਸੀਂ ਆਮ ਆਦਮੀ ਪਾਰਟੀ ਦੇ। ਸੋ ਕੁਝ ਪਹਿਲਾਂ ਵੀ ਗੱਲਾਂ ਸੀ, ਪਰ ਜੋ ਸਾਡਾ ਵਾਰਡ ਐਸਸੀ ਕਰਤਾ, ਇਹਦੇ ਕਰਕੇ ਅਸੀਂ ਇਹ ਫੈਸਲਾ ਲਿਆ।
ਕੀ ਤੁਹਾਡੀ ਇਸ ਸੰਬੰਧ ਦੇ ਵਿੱਚ ਕਿਸੇ ਹਾਈ ਕਮਾਂਡ ਨਾਲ ਗੱਲ ਹੋਈ ਸੀ ਕਿ ਭਾਈ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿ ਮੈਂ ਮੌਜੂਦਾ ਪ੍ਰਧਾਨ ਹਾਂ ਮਿਊਨਿਸਪਲ ਕਮੇਟੀ ਦੀ?
ਨਹੀਂ, ਅਸੀਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਕਿਉਂਕਿ ਕੀ ਹਾਈ ਕਮਾਂਡ ਨੂੰ ਪਤਾ ਵੀ ਮੈਂ ਆਮ ਆਦਮੀ ਪਾਰਟੀ ਦੀ ਪ੍ਰਧਾਨ ਆ ਲੌਂਗੋਵਾਲ ਦੀ। ਜੇ ਵਾਰਡ ਐਸਸੀ ਕਰਨਾ ਸੀ ਤਾਂ ਮੈਨੂੰ ਪੁੱਛਣਾ ਤਾਂ ਚਾਹੀਦਾ ਸੀ ਵੀ ਕੀ ਪ੍ਰਧਾਨ ਜੀ, ਤੁਸੀਂ ਚੋਣ ਲੜੋਗੇ ਜਾਂ ਨਹੀਂ, ਅਸੀਂ ਤੁਹਾਡਾ ਵਾਰਡ ਐਸਸੀ ਕਰਨਾ ਚਾਹੁੰਦੇ ਹਾਂ। ਬਟ ਉਹਨਾਂ ਨੇ ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਤੇ ਜਿਹੜੇ ਬੰਦਿਆਂ ਦੇ ਵਾਰਡਬੰਦੀ ਲਈ ਉਹਨਾਂ ਨੇ ਸਾਈਨ ਕਰਵਾਏ, ਰਾਜੂ ਹੈ, ਅੰਮ੍ਰਿਤਪਾਲ ਹੈ, ਉਹ ਨਾ ਤਾਂ ਐਮਸੀ ਹੈ ਨਾ ਕੁਝ ਹੋਰ ਹੈ। ਉਹਨਾਂ ਬੰਦਿਆਂ ਨੇ ਵਾਰਡਬੰਦੀ ਕੀਤੀ ਕਿਉਂ? ਮੌਜੂਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਪੁੱਛਿਆ ਵੀ ਨਹੀਂ, ਮੈਨੂੰ ਦੱਸਿਆ ਵੀ ਨਹੀਂ ਕਿ ਵਾਰਡਬੰਦੀ ਹੋ ਰਹੀ ਹੈ।
ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜੁਆਇਨ ਕੀਤਾ ਹੈ, ਬਾਦਲ ਸਾਹਿਬ ਨਾਲ ਮੀਟਿੰਗ ਹੋਈ, ਕੀ ਗੱਲ?
ਅਸੀਂ ਜੀ ਆਪਣੀ ਪਹਿਲਾਂ ਵੀ ਸੀ ਅਕਾਲੀ ਸੀਗੇ, ਸਾਡਾ ਕਿਸੇ ਕਾਰਨਾਂ ਕਰਕੇ ਮਨਮੁਟਾਵ ਹੋ ਗਿਆ ਸੀ, ਸੋ ਅਸੀਂ ਝਾੜੂ ਪਾਰਟੀ ਜੁਆਇਨ ਕੀਤੀ। ਸੋ ਹੁਣ ਸਾਡਾ ਇਸ ਕਰਕੇ ਅਸੀਂ ਅੱਜ ਆਪਣੀ ਮਾਂ ਪਾਰਟੀ 'ਚ ਵਾਪਸੀ ਕੀਤੀ ਅਕਾਲੀ ਦਲ 'ਚ, ਸੋ ਅਸੀਂ ਪ੍ਰਾਊਡ ਫੀਲ ਕਰਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ 2027 ਜਿਹੜੀ ਲਵੇ ਆ ਚੁੱਕੀ ਹੈ?
2027 ਦੇ ਆਉਣ ਵਾਲੇ ਸੀਐਮ ਨੇ ਸਰਦਾਰ ਸੁਖਬੀਰ ਸਿੰਘ ਬਾਦਲ।